ਹੈਲੋ ਗਾਇਸ, ਸਵਾਗਤ ਤੁਹਾਡਾ ਇੱਕ ਹੋਰ ਨਵੇਂ ਵਲੌਗ ਤੇ। ਤੇ ਅੱਜ ਆਪਾਂ ਪਹੂਵਿੰਡ ਸਾਹਿਬ ਦੇ ਮੇਲੇ ਚੱਲੇ, ਪਾਲਕੀ ਚੱਲੀ ਆ ਤੇ ਪਾਲਕੀ ਨਾਲ ਚੱਲੇ ਆ ਆਪਾਂ। ਉੱਥੇ ਸਕੂਲ ਵੀ ਆਪਣਾ ਚੱਲਿਆ ਨਾਲ। ਤੇ ਆਜੋ ਤੁਹਾਨੂੰ ਉੱਥੋਂ ਦਾ ਆਪਾਂ ਪ੍ਰੋਗਰਾਮ ਵਿਖਾਉਂਦੇ ਸਾਰਾ। ਉਹ ਵੀਰ ਜੀ ਤੇ ਸੇਵਾ ਚੱਲੀ ਜਾਂਦੀ ਆ, ਆਪਾਂ ਉੱਥੇ ਜਾ ਕੇ ਤੁਹਾਨੂੰ ਹੋਰ ਪ੍ਰੋਗਰਾਮ ਵਿਖਾਉਂਦੇ ਆ। ਸੰਗਤ ਤੁਰ ਕੇ ਜਾਂਦੀ ਆ। ਲਓ ਜੀ, ਆਪਾਂ ਭਿੱਖੀਵਿੰਡ ਪਹੁੰਚ ਗਏ ਆ ਤੇ ਹੁਣ ਆਪਾਂ ਜਾਂਦੇ ਆ ਪਾਲਕੀ ਜਿੱਥੇ ਵੀ ਹੈਗੀ ਆ, ਫਿਰ ਤੁਹਾਨੂੰ ਉੱਥੋਂ ਦਾ ਵਿਖਾਉਂਦੇ ਆ। ਨਾਲੇ ਆਪਣੇ ਯਾਰ ਬੇਲੀ ਵੀ ਉੱਥੇ, ਉਹਨਾਂ ਨੂੰ ਮਿਲਦੇ ਆ। ਲਓ ਜੀ, ਪਾਲਕੀ ਸਾਹਿਬ ਜਿਨ੍ਹਾਂ ਨਾਲ ਜਾਣਾ ਆਪਾਂ ਤੇ ਆਪਣਾ ਸਕੂਲ ਅੱਗੇ ਆ, ਤੁਹਾਨੂੰ ਉਹ ਵੀ ਵਿਖਾਉਂਦੇ ਆ। ਲਓ ਜੀ, ਉਹ ਜਾਂਦਾ ਆਪਣਾ ਸਕੂਲ।
ਉਹ baba deep singh, ਉਸ ਮਹਾਂਪੁਰਸ਼ ਦੇ ਚਰਨੀਂ ਵੀ ਹਰਿਮੰਦਰ ਸਾਹਿਬ ਦਾ।
ਸਤਿ ਸ੍ਰੀ ਅਕਾਲ।
ਸੂਰਮੇ, ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜ਼ਾ ਪੁਰਜ਼ਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜ਼ਾ ਪੁਰਜ਼ਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜ਼ਾ ਪੁਰਜ਼ਾ ਹੋ ਗਏ ਸੂਰਮੇ। ਖੇਤ 'ਚ ਮਾਂਡੇ ਸੂਰਮਾ, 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 ਖੇਤ 'ਚ ਮਾਂਡੇ ਸੂਰਮਾ।
ਗਿਆਨ ਕੱਲੇ ਤੋਂ ਫਰੂਟੀ, ਬਾਕੀ ਮੂੰਹ ਵੱਲ ਵੇਖਦਾ, ਕਿੱਡੀ ਮਾੜੀ ਗੱਲ ਏ। ਬਾਬੇ ਨੇ ਬੜੀ ਮਾੜੀ ਕੀਤੀ ਇਹਨਾਂ ਨਾਲ। ਆਹ ਵੀਰ ਨਾਲ ਜ਼ਿਆਦਾ ਧੱਕਾ ਹੋਇਆ ਤੇ ਹੱਥੋਂ ਖੋਹ ਲਈ।
ਸਾਡੀ ਤੂੰ ਹੀ ਪੀਤੀ ਆ।
ਆਹੋ।
ਪੀ ਪੀ ਕੇ
ਤੈਨੂੰ ਕਿਹਨੇ ਕਿਹਾ?
ਲਓ ਜੀ, ਲੱਡੂਆਂ ਦਾ ਲੰਗਰ ਤੇ ਭੀੜ ਵੇਖੋ ਕਿੰਨੀ ਆ। ਆਹ ਵੇਖੋ ਜੀ, ਨਿੱਕੇ ਨਿੱਕੇ ਨਿਆਣੇ ਚੜ੍ਹੇ ਟ੍ਰੇਨਾਂ ਦੇ ਉੱਤੇ। ਲਓ ਵੀ ਮਿੱਤਰੋ, ਪੰਘੂੜੇ ਹੀ ਪੰਘੂੜੇ, ਵੇਖੋ, ਵੇਖੋ ਮੇਲਾ। ਆਹ ਜੇ ਪੱਗਾਂ ਲੱਥਣ ਵਾਲਾ ਮਹਿਕਮਾ।
ਲਓ ਜੀ, ਨਗਰ ਕੀਰਤਨ ਆ ਗਿਆ ਤੇ ਬਾਬਾ ਜੀ ਅੰਦਰ ਚੱਲਿਆ। ਆ ਲੈ, ਬੀਂਡੇ ਲੈ।
ਬੀਂਡਾ ਨਹੀਂ ਗਿਆ।
ਆਹੋ।
ਕਿੰਨੇ ਦਾ ਸ਼ਾ? 20 ਰੁਪਏ ਦਾ।
ਪਿੱਛੇ ਦਾ। ਹੈਲੋ ਗਾਇਸ, ਤੇ ਅੱਜ ਦਾ ਵਲੌਗ ਆਪਣਾ ਇੱਥੇ ਖਤਮ ਹੁੰਦਾ ਹੈ। ਤੇ ਲਾਈਕ ਕਮੈਂਟ ਜ਼ਰੂਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਚੈਨਲ ਜ਼ਰੂਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਜਿਹੜਾ ਕਿ ਆਪਣਾ ਹੋਰ ਅਗਲੇ ਤੋਂ ਅਗਲਾ ਵਲੌਗ ਆ ਸਕੇ। ਤੇ ਆਪਣਾ ਇਹਨੂੰ ਸਪੋਰਟ ਜ਼ਰੂਰ ਕਰਿਆ ਕਰੋ ਚੈਨਲ ਨੂੰ, ਤੇ ਨਾਲੇ ਲਾਈਕ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਕਿਵੇਂ ਦਾ ਲੱਗਾ।